ਖੰਘ ਨੂੰ ਮਲੱਠੀ ਤੇ ਜਵੈਣ ਕਰੇ ਹਾਜ਼ਮਾ, ਸੌਂਫ ਗੰਦੇ ਮੈਲੇ ਤੇ ਕਨੈਣ ਮਾਰੇ ਤਾਪ ਨੂੰ। ਖੰਘ ਨੂੰ ਮਲੱਠੀ ਤੇ ਜਵੈਣ ਕਰੇ ਹਾਜ਼ਮਾ, ਸੌਂਫ ਗੰਦੇ ਮੈਲੇ ਤੇ ਕਨੈਣ ਮਾਰੇ ਤਾਪ ਨੂੰ। ਘੋੜਿਆਂ ਨੂੰ ਸੂਲ ਅਤੇ ਮਲਮ ਮਾਰੇ ਫੋੜਿਆਂ ਨੂੰ, ਬੱਕਰੀ ਨੂੰ ਝੜੀ ਤੇ ਕਲੈਰੀ ਮੋਰ ਸਾਪ ਨੂੰ। ਬਲੀ ਜੋਧੇ ਸੂਰਮੇ ਦਗੇ ਦੇ ਨਾਲ ਮਾਰੇ ਕਈ, ਬਾਲੀ ਮਾਰਿਆ ਰਾਮ ਨੇ ਕ੍ਰਿਸ਼ਨ ਸਰਕਾਪ ਨੂੰ। ਝੂਠ ਮਾਰੇ ਆਪ ਨੂੰ ਪਰ ਟੌਰ ਮਾਰੇ ਦੂਜਿਆਂ ਨੂੰ, ਵੀਰ ਬੱਲਾ ਮਾਰਦਾ ਖੁਦਾ ਦਾ ਨਾਮ ਪਾਪ ਨੂੰ।
ਜੀਓ ਬਗੀਚਾ ਸਿੰਘ, ਵਾਹਿ। ਸਾਧੂ ਹੋਇਆ ਗੁਰਾਂ ਦੇ ਦੁਆਲੇ, ਤਰਲੇ ਕਰਦਾ ਜੀ, ਤਰਲੇ ਕਰਦਾ ਨਾਲੇ ਬਾਲੇ, ਤੇ ਇੱਕ ਵਾਰੀ ਡੁੱਬਦੇ ਨੂੰ, ਇੱਕ ਵਾਰੀ ਡੁੱਬਦੇ ਨੂੰ ਪਾਰ ਲੰਘਾ ਲੈ ਹੁੰਦਾ ਹੀਰਾ ਜੀ, ਹੁੰਦਾ ਹੀਰਾ ਜਨਮ ਅਨਮੋਲ। ਤੇ ਇੱਕ ਪਲ ਬਹਿ ਜਾਣਾ, ਬਹਿ ਜਾਣਾ ਮੇਰੇ ਕੋਲ, ਸਾਨੂੰ ਤੇਰੇ ਮਿੱਠੜੇ ਨੇ ਜੀ, ਸਾਨੂੰ ਤੇਰੇ ਮਿੱਠੜੇ ਨੇ ਲੱਗਦੇ ਬੋਲ।
ਆਓ ਬਣਿਆ ਫਿਰਦਾ ਸਾਧ ਪਖੰਡੀ, ਰਸਤਾ ਛੱਡ ਕੇ ਓਏ, ਰਸਤਾ ਛੱਡ ਕੇ ਮੱਲ ਲਈ ਡੰਡੀ।
ਮਾੜੀ ਮਾਤ ਓਏ, ਮਾੜੀ ਮਾਤ ਲੋਕ ਦੀ ਭੰਡੀ, ਤੇਰੇ ਵੱਜ ਗਏ ਓਏ, ਤੇਰੇ ਵੱਜ ਗਏ ਪਿੰਡਾਂ ਵਿੱਚ ਢੋਲ, ਤੇ ਇੱਕ ਪਲ ਨਹੀਂ ਬਹਿਣਾ, ਨਹੀਂ ਬਹਿਣਾ ਤੇਰੇ ਕੋਲ। ਤੇਰੇ ਮਿੱਠੜੇ ਓਏ, ਸਾਨੂੰ ਤੇਰੇ ਮਿੱਠੜੇ ਨਾ ਲੱਗਦੇ ਬੋਲ।
ਆ ਵਿਛੋੜਾ ਹੁੰਦਾ ਗੁਰੂ ਜੀ ਮੰਦਾ ਈ ਹੋ ਹੋ ਓਏ, ਵਿਛੋੜਾ ਹੁੰਦਾ ਗੁਰੂ ਜੀ ਮੰਦਾ, ਮੈਂ ਤੇ ਤੇਰਾ ਹਾਂ। ਜਦੋਂ ਹੱਥ ਜੋੜੇ ਤੇ ਦਸਮ ਪਾਤਸ਼ਾਹ ਕਹਿੰਦੇ, ਦਇਆ ਸਿੰਘਾ ਸਾਧ ਟਿਕਾਣੇ ਆ ਗਿਆ ਈ। ਵਿਛੋੜਾ ਹੁੰਦਾ ਗੁਰੂ ਜੀ ਮੰਦਾ, ਮੈਂ ਤੇ ਤੇਰਾ ਹਾਂ, ਮੈਂ ਤੇ ਤੇਰਾ ਅੱਜ ਤੋਂ ਬੰਦਾ। ਆ ਮੇਰਾ ਖੋਲ ਦਿਓ, ਮੇਰਾ ਖੋਲੋ ਅਕਲ ਦਾ ਜੰਦਾ, ਤੁਹਾਡੇ ਬਿਰਥਾ ਨਹੀਂ, ਤੁਹਾਡੇ ਬਿਰਥਾ ਨਹੀਂ ਜਾਣੇ ਬੋਲ, ਤੇ ਇੱਕ ਪਲ ਬਹਿ ਜਾਣਾ, ਬਹਿ ਜਾਣਾ ਮੇਰੇ ਕੋਲ, ਸਾਨੂੰ ਤੇਰੇ ਮਿੱਠੜੇ ਨੇ ਜੀ, ਸਾਨੂੰ ਤੇਰੇ ਮਿੱਠੜੇ ਨੇ ਲੱਗਦੇ ਬੋਲ।
ਆ ਸਿਰ ਦੇ ਵਿੱਚ ਸੁਆ ਕਿਉਂ ਪਾਈ, ਤੈਨੂੰ ਭੁੱਲ ਗਈ ਰੱਬ ਖੁਦਾਈ। ਹੁਣ ਤੂੰ ਕਰਦਾ ਰੋਜ਼ ਬੁਰਿਆਈ, ਉਹ ਕਰਨਾ ਚਾਹੀਏ ਨਾ।
ਓ ਕਰਨਾ ਚਾਹੀਏ ਨਾ ਕਦੇ ਮਖੌਲ ਤੇ ਇੱਕ ਪਲ ਨਹੀਂ ਬਹਿਣਾ, ਨਹੀਂ ਬਹਿਣਾ ਤੇਰੇ ਕੋਲ। ਤੇਰੇ ਮਿੱਠੜੇ ਓਏ, ਸਾਨੂੰ ਤੇਰੇ ਮਿੱਠੜੇ ਨਾ ਲੱਗਦੇ, ਸਾਨੂੰ ਤੇਰੇ ਮਿੱਠੜੇ ਨਾ ਲੱਗਦੇ ਬੋਲ।
ਓ ਮੈਨੂੰ ਬਖਸ਼ੋ ਗੁਰੂ ਜੀ ਸਿੱਖੀ। ਅੱਜ ਹਰ ਸਿੱਖ ਨੂੰ ਇਹ ਗੱਲ ਲੋਚਣੀ ਚਾਹੀਦੀ ਹੈ। ਮੈਨੂੰ ਬਖਸ਼ੋ ਗੁਰੂ ਜੀ ਸਿੱਖੀ, ਤੇ ਜਿਹੜੀ ਦੱਸਦੇ ਨੇ, ਜਿਹੜੀ ਦੱਸਦੇ ਨੇ ਖੰਨਿਓ ਤਿੱਖੀ, ਤੇ ਨਾਲੇ ਹੁੰਦੀ ਐ, ਨਾਲੇ ਹੁੰਦੀ ਵਾਲ ਤੋਂ ਨਿੱਕੀ। ਦੇ ਦਿਓ ਅੰਮ੍ਰਿਤ ਜੀ, ਦੇ ਦਿਓ ਅੰਮ੍ਰਿਤ ਖੰਡਿਓ ਭੌਲ, ਤੇ ਇੱਕ ਪਲ ਬਹਿ ਜਾਣਾ, ਬਹਿ ਜਾਣਾ ਮੇਰੇ ਕੋਲ। ਸਾਨੂੰ ਤੇਰੇ ਮਿੱਠੜੇ ਨੇ ਜੀ, ਸਾਨੂੰ ਤੇਰੇ ਮਿੱਠੜੇ ਨੇ ਲੱਗਦੇ ਬੋਲ।
ਓ ਸਾਧੂ ਚੰਗੇ ਰੱਬ ਤੋਂ ਜਾਣੀ ਓ, ਸਾਧੂ ਚੰਗੇ ਰੱਬ ਤੋਂ ਜਾਣੀ।
ਉਹ ਕਹਿੰਦੀ ਪੰਜਵੇਂ ਓਏ,
ਕਹਿੰਦੀ ਪੰਜਵੇਂ ਗੁਰਾਂ ਦੀ ਬਾਣੀ,
ਜਿਹੜੇ ਲੰਗਰ
ਲੰਗਰ ਛਕਾਉਂਦੇ ਪਾਣੀ,
ਉਹ ਬਿਰਤੀ ਰੱਖਦੇ ਨੇ,
ਆ ਬਿਰਤੀ ਰੱਖਦੇ ਸਦਾ ਅਡੋਲ ਤੇ ਇੱਕ ਪਲ
ਨਹੀਂ ਬਹਿਣਾ ਤੇਰੇ ਕੋਲ।
ਤੇਰੇ ਮਿੱਠੜੇ ਓਏ, ਸਾਨੂੰ ਤੇਰੇ ਮਿੱਠੜੇ ਨਾ ਲੱਗਦੇ, ਸਾਨੂੰ ਤੇਰੇ ਮਿੱਠੜੇ ਨਾ ਲੱਗਦੇ ਬੋਲ।
ਓ ਮੇਰੇ ਨਾਲ ਕਰੋ ਨਾ ਅੜੀਆਂ, ਮੈਂ ਮਿੰਤਾਂ ਕਰ ਕਰ ਥੱਕਿਆ ਬੜੀਆਂ। ਬੱਦਲ ਪ੍ਰੇਮ ਦੇ ਲਾ ਦੋ ਝੜੀਆਂ, ਕਾਤੋਂ ਕਰਦੇ ਜੇ, ਕਾਤੋਂ ਕਰਦੇ ਜੇ ਬੋਲ ਕਬੋਲ, ਤੇ ਇੱਕ ਪਲ ਬਹਿ ਜਾਣਾ, ਬਹਿ ਜਾਣਾ ਮੇਰੇ ਕੋਲ। ਸਾਨੂੰ ਤੇਰੇ ਮਿੱਠੜੇ ਨੇ ਜੀ, ਸਾਨੂੰ ਤੇਰੇ ਮਿੱਠੜੇ ਨੇ ਲੱਗਦੇ ਬੋਲ।
ਆਓ ਫਕੀਰਾ ਬੜੀ ਫਕੀਰੀ ਦੂਰ
ਓਏ ਫਕੀਰ ਬੜੀ ਫਕੀਰੀ ਦੂਰਾ,
ਜੈਸੇ ਉੱਚੀ ਓਏ,
ਜੈਸੇ ਤੀ ਲੰਮੀ ਖਜੂਰ,
ਉਹ ਮੇਵਾ ਲੱਗਦਾ ਈ ਓਏ,
ਮੇਵਾ ਲੱਗਦਾ ਲੱਗਦਾ ਉਸ ਦਾ ਦੂਰ।
ਉਹ ਪਾਣੀ ਵਿੱਚੋਂ ਹੀ ਓਏ,
ਆ ਪਾਣੀ ਵਿੱਚੋਂ ਮੱਖਣ ਨਾ ਢੋਲ ਤੇ ਇੱਕ ਪਲ
ਨਹੀਂ ਬਹਿਣਾ ਤੇਰੇ
ਕੋਲ। ਤੇਰੇ ਮਿੱਠੜੇ ਓਏ, ਸਾਨੂੰ ਤੇਰੇ ਮਿੱਠੜੇ ਨਾ ਲੱਗਦੇ, ਸਾਨੂੰ ਤੇਰੇ ਮਿੱਠੜੇ ਨਾ ਲੱਗਦੇ ਬੋਲ।
ਆ ਤੁਸੀਂ ਚੰਨ ਤੇ ਮੈਂ ਚਕੋਰ, ਹੋ ਹੋ ਏ, ਤੁਸੀਂ ਚੰਨ ਤੇ ਮੈਂ ਚਕੋਰ, ਬੈਂਦੇ ਉੱਪਰ ਜੀ, ਬੈਂਦੇ ਉੱਪਰ ਫੁੱਲਾਂ ਦੇ ਭੌਰ। ਤੇ ਤੁਸੀਂ ਬਖਸ਼ੇ ਨੇ, ਤੁਸੀਂ ਬਖਸ਼ੇ ਠੱਗ ਤੇ ਚੋਰ, ਚੋਰ ਕਰਤੇ ਜੀ, ਚੋਰ ਕਰਤੇ ਐਨ ਨਰੋਲ। ਤੇ ਇੱਕ ਪਲ ਬਹਿ ਜਾਣਾ, ਬਹਿ ਜਾਣਾ ਮੇਰੇ ਕੋਲ। ਸਾਨੂੰ ਤੇਰੇ ਮਿੱਠੜੇ ਨੇ ਜੀ, ਸਾਨੂੰ ਤੇਰੇ ਮਿੱਠੜੇ ਨੇ ਲੱਗਦੇ ਬੋਲ।
ਗੁਰੂ ਕਹਿੰਦੇ ਮੋਹਨ ਸਿਆਂ, ਗੁਰੂ ਕਹਿੰਦੇ ਮੋਹਨ ਸਿਆਂ ਚੱਲੇ,
ਅਸੀਂ ਆਏ ਹਾਂ,
ਅਸੀਂ ਆਏ ਹਾਂ ਤੇਰੇ ਵੱਲੇ।
ਉਹ ਸਾਨੂੰ ਟਾਲੀ ਨਾ,
ਉਹ ਸਾਨੂੰ ਟਾਲੀ ਨਾ, ਟਾਲੀ ਨਾ ਵਿੱਚ ਗੱਲੇ।
ਉਹ ਤੈਨੂੰ ਦੱਸਦਾ ਈ ਓਏ,
ਆ ਤੈਨੂੰ ਦੱਸਦਾ ਭੇਦ ਸਭ ਖੋਲ ਤੇ ਇੱਕ ਪਲ
ਨਹੀਂ ਬਹਿਣਾ ਤੇਰੇ
ਕੋਲ। ਤੇਰੇ ਮਿੱਠੜੇ ਓਏ, ਸਾਨੂੰ ਤੇਰੇ ਮਿੱਠੜੇ ਨਾ ਲੱਗਦੇ, ਸਾਨੂੰ ਤੇਰੇ ਮਿੱਠੜੇ ਨਾ ਲੱਗਦੇ ਬੋਲ।